ਜਿਸ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿਖੇ ਰਹਿ ਰਹੇ ਸਨ, ਪਰਿਵਾਰ ਦੇ ਲੋਕ ਅਤੇ ਕੁਝ ਕੁ ਸਾਥੀ ਹੀ ਇਸ ਸਮੇਂ ਆਪ ਜੀ ਨਾਲ ਸਨ। ਦੁਸ਼ਮਣ ਦੇ ਦਲਾਂ ਨੇ ਕਿਲੇ ਨੂੰ ਚਾਰੇ ਪਾਸੇ ਤੋਂ ਘੇਰਿਆ ਹੋਇਆ ਸੀ। ਇਸ ਕਿਲਾਬੰਦੀ ਕਰਕੇ ਕਿਲੇ ਅੰਦਰ ਰਾਸ਼ਨ ਪਾਣੀ ਨਹੀਂ ਸੀ ਜਾਣ ਦਿੱਤਾ ਜਾਂਦਾ ਅਤੇ ਅੰਨ ਪਾਣੀ ਦੀ ਟੋਟ ਕਰਕੇ ਸਿੰਘਾਂ ਦੇ ਹੌਸਲੇ ਟੁੱਟਦੇ ਜਾ ਰਹੇ ਸਨ। ਪਿਆਸੇ ਹੋਣ ਦੇ ਨਾਲ-ਨਾਲ ਭੁੱਖ ਵੀ ਕਹਿਰਾਂ ਦੀ ਲੱਗੀ ਹੋਈ ਸੀ। ਥੋੜੀ ਜੀ ਗੁਰੂ ਜੀ ਦੀ ਫੌਜ ਸੀ ਅਤੇ ਉਹ ਵੀ ਹਾਲੋਂ ਬੇਹਾਲ ਹੋਈ ਸੀ। ਦੁਸ਼ਮਣ ਫੌਜ ਦੀ ਗਿਣਤੀ ਬੇਹਿਸਾਬ ਸੀ। ਇਹਨਾਂ ਦਾ ਸੈਨਾਪਤੀ ਵੀ ਇੱਕ ਨਹੀਂ ਦੋ ਸਨ। ਪਹਾੜੀ ਰਿਆਸਤਾਂ ਦੇ ਕੁਝ ਰਾਜੇ ਵੀ ਦੁਸ਼ਮਣ ਫੌਜ ਦਾ ਸਾਥ ਦੇ ਰਹੇ ਸਨ। ਉਧਰ ਖਾਲਸਾ ਫੌਜ ਵਿੱਚ ਕੁਝ ਬਜ਼ੁਰਗ ਅਤੇ ਕੁਝ ਜਵਾਨ ਹੀ ਸਨ। ਸਿੰਘਾਂ ਦੇ ਮਨ ਦੀ ਰੀਝ ਸੀ ਕਿ ਦੁਸ਼ਮਣ ਨਾਲ ਦੋ ਹੱਥ ਕਰਦੇ ਹੋਏ ਸ਼ਹੀਦੀਆਂ ਪਾਉਣੀਆਂ ਹਨ, ਲੇਕਿਨ ਸਤਿਗੁਰ ਜੀ ਪਿਆਰੇ ਸਿੰਘਾਂ ਦੀਆਂ ਕੀਮਤੀ ਜਾਨਾਂ ਅਜਾਈ ਗਵਾਉਣ ਦੇ ਵਿਰੁੱਧ ਸਨ। ਸਤਿਗੁਰ ਜੀ ਇਹਨਾਂ ਸਿੰਘਾਂ ਨੂੰ ਸੰਬੋਧਿਤ ਹੋਏ ਅਤੇ ਕਿਹਾ ਕਿ ਸਾਡੀ ਫੌਜ ਜ਼ਿਆਦਾ ਹੀ ਘੱਟ ਹੈ ਅਤੇ ਸਾਨੂੰ ਹਜ਼ਾਰਾਂ ਹੀ ਸ਼ਰਾਰਤੀ ਲੋਕਾਂ ਨੇ ਘੇਰਿਆ ਹੋਇਆ ਹੈ। ਇਸ ਹਾਲਤ ਵਿੱਚ ਜੇਕਰ ਅਸੀਂ ਆਪਣੇ ਆਪ ਨੂੰ ਦੁਸ਼ਮਣਾਂ ਦੇ ਰਹਿਮੋ ਕਰਮ ਉੱਤੇ ਛੱਡ ਦਿੰਦੇ ਹਾਂ, ਤਦ ਵੀ ਸਾਡੇ ਆਨ ਤੇ ਸ਼ਾਨ ਨਹੀਂ ਰਹਿੰਦੀ। ਇਸ ਲਈ ਮੈਂ ਅੱਜ ਚਿੜੀਆਂ ਨੂੰ ਬਾਜਾਂ ਨਾਲ ਭਿੜਾ ਹੀ ਦਿਆਂਗਾ, ਕਿਉਂਕਿ ਦੌੜ ਭੱਜ ਕੇ ਕਿਧਰੇ ਤੁਰ ਜਾਣ ਦਾ ਵੀ ਕੋਈ ਲਾਭ ਨਹੀਂ ਹੋਣਾ। ਸੰਸਾਰ ਦੇ ਲੋਕ ਕਿਸੇ ਖਪਤ ਕਾਰਨ ਪਾਗਲ ਹੀ ਹੋਏ ਹਨ। ਹਰ ਕੋਈ ਸੁਧਾਰਕ ਬਣਿਆ ਦਿਸਦਾ ਹੈ, ਜਦੋਂ ਕਿ ਇਹਨਾਂ ਨੂੰ ਕਮੀਨਗੀ ਤੋਂ ਵੱਧ ਕੋਈ ਮਤਲਬ ਨਹੀਂ। ਖੂਨ ਇੱਕ ਹਿੰਦੂ ਦਾ ਹੈ ਜਾਂ ਮੁਸਲਮਾਨ ਦਾ, ਇਸ ਨੂੰ ਅਜਾਈ ਵਗਾਉਣ ਦਾ ਕੀ ਮਤਲਬ ਹੈ? ਅਜਿਹੇ ਮੂਰਖਤਾਈ ਦੇ ਕੰਮਾਂ ਤੋਂ ਬਚਣਾ ਹੀ ਇਨਸਾਨੀਅਤ ਹੈ। ਅਜਿਹੇ ਵਿਚਾਰ ਚੱਲ ਹੀ ਰਹੇ ਸਨ ਕਿ ਖਬਰ ਮਿਲੀ ਕਿ ਸਰਹੰਦ ਦੇ ਨਵਾਬ ਦਾ ਸੁਨੇਹਾ ਲੈ ਕੇ ਕੋਈ ਹਰਕਾਰਾ ਆਇਆ ਹੈ। ਸਤਿਗੁਰ ਜੀ ਨੇ ਬਚਨ ਕੀਤਾ ਕਿ ਹਰਕਾਰੇ ਨੂੰ ਸਾਡੇ ਪਾਸ ਲੈ ਕੇ ਆਓ। ਇਹ ਹੁਕਮ ਸੁਣ ਕੇ ਇੱਕ ਸੇਵਕ ਉੱਠਿਆ ਅਤੇ ਸਰਹੰਦ ਤੋਂ ਆਏ ਸਫੀਰ ਨੂੰ ਲਿਆ ਗੁਰੂ ਜੀ ਪਾਸ ਹਾਜ਼ਰ ਕੀਤਾ, ਜਿਸ ਦੇ ਮੂੰਹ ਤੇ ਡਰ ਜਿਹਾ ਛਾਇਆ ਹੋਇਆ ਸੀ ਅਤੇ ਖਾਲਸੇ ਦੇ ਦੀਵਾਨ ਨੂੰ ਤੱਕ ਕੇ ਜਿਸ ਦੇ ਹੋਸ਼ ਉੱਡ ਹੋਏ ਸਨ। ਸਤਿਗੁਰ ਨੇ ਬੜੇ ਪਿਆਰ ਨਾਲ ਪੁੱਛਿਆ ਕਿ ਸ਼ਰਾਰਤੀ ਫੌਜ ਦਾ ਕੀ ਸੁਨੇਹਾ ਲੈ ਕੇ ਆਇਆ ਹੈ? ਹਰਕਾਰੇ ਨੇ ਕਿਹਾ ਕਿ ਹਜ਼ੂਰ, ਪਦਵੀ ਹੋਰ ਵੀ ਉੱਚੀ ਹੋਵੇ। ਗੁਰੂ ਨਾਨਕ ਪਾਤਸ਼ਾਹ ਦੀ ਸ਼ਾਨ ਆਪ ਦੀ ਸ਼ਾਨ ਨੂੰ ਦੁਬਾਲਾ ਕਰੇ। ਆਪ ਇਸ ਜ਼ਮਾਨੇ ਦੇ ਰਹਿਬਰ ਹੋ, ਲੋਕਾਈ ਦੇ ਦੁੱਖਾਂ ਨੂੰ ਦੂਰ ਕਰਨ ਵਾਲੇ ਹੋ। ਬੇਨਤੀ ਹੈ, ਜੇਕਰ ਕੋਈ ਗੱਲ ਪਸੰਦ ਨਾ ਆਵੇ ਤਾਂ ਉਸ ਨੂੰ ਮਾਫ ਕਰ ਦੇਣਾ। ਮੈਨੂੰ ਸਰਹੰਦ ਦੇ ਨਵਾਬ ਨੇ ਆਪ ਜੀ ਪਾਸ ਭੇਜਿਆ ਹੈ ਅਤੇ ਮੇਰੇ ਪਾਸ ਦਿੱਲੀ ਦੇ ਬਾਦਸ਼ਾਹ ਦਾ ਫਰਮਾਨ ਹੈ। ਬਾਦਸ਼ਾਹ ਨੇ ਕਿਹਾ ਹੈ ਕਿ ਸਾਨੂੰ ਆਪ ਨਾਲ ਕੋਈ ਦੁਸ਼ਮਣੀ ਨਹੀਂ, ਨਾ ਹੀ ਮੰਦਰ ਜਾਂ ਮਸਜਿਦ ਦਾ ਆਪ ਨਾਲ ਕੋਈ ਤਕਰਾਰ ਹੈ। ਸਾਰੇ ਲੋਕ ਆਪ ਪਾਸੋਂ ਨੇਕੀ ਅਤੇ ਭਲਾਈ ਦਾ ਸਭ ਲੈਂਦੇ ਹਨ। ਕੁਝ ਆਪ ਦੇ ਆਪਣੇ ਹੀ ਲੋਭ ਲਾਲਚ ਵਿੱਚ ਆਣ ਕੇ ਆਪ ਦੇ ਵਿਰੋਧੀ ਬਣੇ ਹੋਏ ਹਨ। ਕੁਝ ਲੋਕ ਧਰਮ ਇਮਾਮ ਨੂੰ ਭੁੱਲ ਕੇ ਅੰਨ੍ਹੇ ਹੋ ਚੁੱਕੇ ਹਨ। ਇਸ ਤਰ੍ਹਾਂ ਕੁਝ ਪਹਾੜੋਂ ਉਤਰ ਕੇ ਆਏ ਲੋਕ, ਭਾਵ ਪਹਾੜੀ ਰਾਜੇ ਵੀ ਵਹਿਸ਼ੀ ਜਾਨਵਰ ਬਣ ਚੁੱਕੇ ਹਨ। ਆਪ ਅਨੰਦਪੁਰ ਨੂੰ ਛੱਡ ਦਿਓ, ਕਿਉਂਕਿ ਇਹ ਬਾਦਸ਼ਾਹ ਦਾ ਜਗ੍ਹਾ ਹੈ। ਆਪ ਦਾ ਇਸ ਥਾਂ ਵਾਸ ਕਰਨਾ ਖਤਰਿਆਂ ਤੇ ਆਫਤਾਂ ਭਰਿਆ ਹੈ। ਆਪ ਜਿਹੇ ਧਰਮੀ ਲੋਕਾਂ ਦਾ ਕਿਲ੍ਹਿਆਂ ਅਤੇ ਫੌਜਾਂ ਨਾਲ ਕੀ ਕੰਮ? ਜਦੋਂ ਆਪ ਨੇ ਜੰਗ ਯੁੱਧ ਕਰਨੇ ਹੀ ਨਹੀਂ, ਤਾਂ ਫਿਰ ਇਹ ਧੂਮ ਧਾਮ, ਨਗਾਰੇ, ਫੌਜੀ ਮਸ਼ਕਾਂ, ਹਥਿਆਰਾਂ ਦਾ ਪ੍ਰਦਰਸ਼ਨ ਆਦਿ ਕਿਸ ਵਾਸਤੇ? ਆਪ ਦੀ ਇਸੇ ਗੱਲ ਵਿੱਚ ਭਲਾਈ ਹੈ ਕਿ ਆਪਣੀ ਸਿੱਖਿਆ ਉੱਤੇ ਚੱਲੋ ਅਤੇ ਆਪਣੇ ਸਾਥੀਆਂ ਨੂੰ ਫਜ਼ੂਲ ਹੀ ਮੌਤ ਦੇ ਹਵਾਲੇ ਨਾ ਕਰੋ। ਆਪ ਦਾ ਤੇ ਸਾਡੇ ਕੋਈ ਜੋੜ ਨਹੀਂ। ਅਸੀਂ ਦੁਨੀਆ ਦੇ ਬਾਦਸ਼ਾਹ ਹਾਂ ਤੇ ਤੁਸੀਂ ਦੀਨ ਦੇ ਬਾਦਸ਼ਾਹ ਹੋ। ਆਪ ਵੀ ਦੁਨਿਆਵੀ ਚਾਹਨਾ ਰੱਖਦੇ ਹੋ, ਇਹ ਜਾਣ ਕੇ ਯਕੀਨ ਨਹੀਂ ਆ ਰਿਹਾ। ਦੀਨ ਦੇ ਪੈਗੰਬਰਾਂ ਪਾਸ ਫੌਜਾਂ ਤੇ ਸਿਪਾਹੀਆਂ ਦਾ ਕੀ ਕੰਮ? ਗੁਰੂ ਨਾਨਕ ਦੇ ਉੱਤਰਾਧਿਕਾਰੀ ਨੂੰ ਪਦ ਪਦਵੀਆਂ ਦੀ ਖਾਹਿਸ਼ ਕਿਉਂ ਹੋਵੇ? ਸੋ ਚੰਗਾ ਇਹੋ ਹੋਵੇਗਾ ਕਿ ਆਪ ਆਪਣੇ ਸਮੇਤ ਅਨੰਦਪੁਰ ਨੂੰ ਵਾਹਿਗੁਰੂ ਕੀ ਫਤਿਹ ਬੁਲਾ ਕੇ ਇੱਥੋਂ ਤੁਰ ਜਾਓ।